ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਐਚਐਫ ਬੱਚੀ ਦਿਖਾਉਣੀ ਆ, ਤਾਜੀ ਸੂਈ ਵੀ ਆ, ਬੱਚਾ ਵਿਸੇ ਮੇਲ ਕਾਫ ਆ, ਜੇਰੇ ਦੀ ਆਪ ਹੀ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਗੱਲ ਬਾਈ ਜੀ, ਨਾਮ ਐਡਰੈਸ ਦੱਸੋ ਬਾਈ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ,
ਅਠੱਤਰ ਅੱਠ ਸਤਾਸੀ ਪਚੱਤਰ ਨੌ ਸੌ ਸਤਾਈ।
ਪਝੱਤਰ ਨੌ ਸੌ ਸਤਾਈ। ਹਾਂਜੀ।
ਜਿਹੜਾ ਆਪਾਂ ਬੱਚੀ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਇਹ ਵੀਰੇ ਪਲੂਣ।
ਪਹਿਲਾ ਸੂਆ।
ਹਾਂਜੀ।
ਦੰਦੋਂ ਕਿਵੇਂ ਆ?
ਦੰਦੋਂ ਵੀਰੇ ਖੀਰੀ ਸੀਗੀ, ਇਹ ਪਰਸੋਂ ਕੇ ਦੰਦ ਸਿੱਟਿਆ ਇਹਨੇ, ਹੁਣ ਦੋ ਦੰਦ ਚੱਕਦੀ ਆ, ਤੋੜ ਗਈ ਜੀ, ਚਾਹੇ ਦੋਂਦੀ ਮੰਨ ਲਓ।
ਠੀਕ ਹੈ, ਦੰਦ ਤੋੜ ਗਈ। ਠੀਕ ਹੈ, ਖੀਰੀ ਮੰਨ ਲੈ ਚਾਹੇ ਦੋਂਦੀ ਮੰਨ ਲੈ ਬੰਦਾ, ਦੋ ਦੰਦ ਚੱਕਦੀ ਪਈ ਆ।
ਹਾਂਜੀ।
ਤੇ ਬੱਚਾ ਇਹਨੇ ਪਾਤਾ ਮੇਲ ਕਾ ਪਿਆ ਸਿਰ ਦਾ ਹਨਾ, ਆ ਜੇਰ ਹੋਣੀ ਪਈ ਆ।
ਮੇਲ ਕੱਪ। ਹਾਂਜੀ ਹਾਂਜੀ। ਜੇ ਰੋਣੀ ਵੀਰੇ ਤੁਹਾਡੇ ਸਾਹਮਣੇ ਬੈਠਾ ਦੂਜੀ ਜੀ।
ਸੋ ਵੀਰੋ ਜੇਰ ਮੇਰੇ ਬੈਠੇ ਤੋਂ ਵੀ ਦਾਮਣ ਖੜਨਾ ਪਿਆ ਜੇਰ ਪੈਂਦੀ ਕਰਕੇ। ਤੇ ਇਹਦਾ ਹਵਾਨਾ ਦੇਖ ਕੇ ਆਪਾਂ ਅੰਦਾਜ਼ਾ ਲਾਈਏ ਵੀ ਦੁੱਧ ਕਿੰਨਾ ਕੁ ਪਾ ਦੂਗੀ ਇਹ।
ਦੁੱਧ ਵੀਰੇ ਅਸੀਂ ਤਾਂ ਬਾਕੀ ਜਿਹੜੇ ਦੀ ਮਾਂ ਦਾ ਰਿਕਾਰਡ ਸੀਗਾ ਪੈਂਤੀ ਤੋਂ ਚਾਲੀ ਲੀਟਰ ਸੀਗਾ।
ਠੀਕ ਹੈ,
ਹਾਂ, ਬੱਸੀ ਦਾ ਆਇਆ ਵੀ ਛੱਬੀ ਸਤਾਈ ਲੀਟਰ ਤਾਂ ਇਹਨੂੰ ਪਲੂਣ ਨੂੰ ਆਰਾਮ ਨਹੀਂ ਦੇਣਾ ਚਾਹੀਦਾ, ਦਰਮਿਆਨੀ ਸੇਵਾ ਤੇ।
ਬਾਕੀ ਲੇਬਾ ਬੜਾ ਸਾਫ ਸੁਥਰਾ ਫਿਟਿੰਗ ਵਾਲਾ ਹਨਾ।
ਹਾਂਜੀ।
ਤੇ ਧਾਰਾ ਧੂਰਾ ਮਾਰ ਕੇ ਆਪਾਂ ਦੇਖ ਲਈਏ,
ਹਾਂ, ਧਾਰਾਂ ਦਿਖਾ ਦਾਂਗੇ ਵੀਰੇ, ਮਾਰ ਕੇ ਵੀ ਦਿਖਾ ਦਾਂਗੇ।
ਧਾਰਾ ਹੀ ਮਾਰ ਦੇ। ਧਾਰਾ ਦੇਖ ਸਕਦੇ ਹੋ, ਕਿਆ ਬਾਤਾਂ, ਮੋਟਾ ਮੋਟਾ ਝੋਣਾ ਜਮਾ। ਤੇ ਵੀਰੇ ਚਵਾਈ ਦੀ ਜਮਾ ਨਰਮਾ ਹਨਾ।
ਜਮਾ ਇੱਕ ਨੰਬਰ ਆ ਵੀਰੇ, ਬੱਸੀ ਮੋਟਰ ਨਾਲ ਹੀ ਚਵਾਈ ਹੈ।
ਠੀਕ ਹੈ, ਕੋਈ ਭੂਰ ਸਰਲਾ ਨਹੀਂ। ਤੇ ਝੋਣ ਦੇਖੋ ਪੂਰਾ ਮੋਟਾ ਮੋਟਾ,
ਠੰਡੀ ਬਹੁਤ ਆ, ਆਪਣਾ ਔਲ ਊਲ ਜਮੀ ਨਹੀਂ ਕਰਦੀ ਹੋਰ ਆ ਵੀ।
ਮੂੰਹ ਲਸਣਾ ਜੇ ਮਾਰਦੀ ਧਾਰਾ। ਸੋ ਵੀਰੇ ਚਵਾਈ ਦੇਖੋ ਜਮਾ ਬੰਬ ਚਵਾਈ ਆ, ਮੋਟਾ ਮੋਟਾ ਚੋਣਾ ਜਮਾ, ਕੋਈ ਭੂਰ ਸਰਲਾ ਨਹੀਂ। ਸੋ ਦੇਖ ਸਕਦੇ ਹੋ ਕੋਈ ਇਹ ਟੁੱਟਦੀ ਮੁੱਕਦੀ ਨਹੀਂ ਹਨਾ। ਕਹਿਣ ਦਾ ਭਾਵ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਰਹਿ ਜੇ।
ਵੀਰੇ ਦੇਊ ਤਾਂ ਤੀਹ, ਆਪਾਂ ਪੱਚੀ ਅਠਾਈ ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ, ਤੇ ਚੋਣ ਚਵਾ ਦੀ ਬੜੀ ਇੱਕ ਨੰਬਰ ਠੰਡੀ ਹੱਥ।
ਹਾਂਜੀ।
ਸੋ ਥਣ ਦੇਖੋ ਜਮਾ ਚਾਰੇ ਨਿਖਣਵੇਂ ਬਿੱਥੀ ਤੇ ਜਮਾ। ਤੋ ਜੇਰ ਇਹਦੀ ਜਮਾ ਓਕੇ ਆ, ਨਿਆਣਾ ਪਾ ਕੇ ਆਪਾਂ ਧਾਰਾ ਮਾਰ ਕੇ ਦਿਖਾਤੀਆਂ। ਸੋ ਜੇਰ ਪਈ ਆ ਸੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੱਚੀ ਦਾ ਪੂਰਾ ਚੰਗਾ, ਦੋ ਦੇ ਦੰਦ ਕੱਢਦੀ ਪਈ ਆ। ਤੇ ਕੱਦ ਕਾਠ ਤੇ ਬਾਡੀ ਬਣਤਰ ਬੜੀ ਚੰਗੀ ਹੈ। ਸੋ ਚਮਕ ਦਮਕ ਦੇਖੋ ਬੱਚੀ ਦੀ, ਪ੍ਰਿੰਟ ਪ੍ਰਿੰਟ ਬੜੇ ਚੰਗੇ ਆ, ਅੱਗੇ ਪਿੱਛੇ ਦਾ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ। ਤੇ ਬਾਈ ਜੀ ਮੁੱਲ ਆਪਾਂ ਦਾ ਕੀ ਰੱਖਿਆ ਜੀ?
ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਵੀਰੇ, ਬਸ ਮਾਨਤਾਨ ਹੋ ਜਾਊਗਾ ਵੀਰੇ।
ਮਾਨਤਾਨ ਹੋ ਜਾਊਗਾ। ਸੋ ਇੱਕ ਪੱਚੀ ਦੇ ਵਿੱਚੋਂ ਨਰਮ ਵੀਰ ਕਹਿੰਦਾ ਕਰ ਦਾਂਗੇ। ਤੇ ਬਾਕੀ ਲੇਵਾ ਦੇਖੋ, ਪ੍ਰਿੰਟ ਪ੍ਰਿੰਟ ਦੇਖੋ ਬੱਚੀ ਦੇ ਬਹੁਤ ਚੰਗੇ ਆ, ਮਗਰ ਬੱਚਾ ਮੇਲ ਕਾਫਾ, ਸੂਈ ਸਵਾਈ ਆ, ਅੱਗੇ ਪਿੱਛੇ ਦਾ ਫਿਟਿੰਗ ਵਾਲਾ ਹਵਾਨਾ। ਪੱਚੀ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ। ਜੇਕਰ ਆਪਾਂ ਚੰਗੀ ਕੇਅਰ ਕਰ ਲਾਂਗੇ ਦੁੱਧ ਛੱਬੀ ਸਤਾਈ ਅਠਾਈ ਤੱਕ ਵੀ ਆਪਾਂ ਚੋ ਸਕਦੇ ਹਾਂ। ਸੋ ਬੱਚੀ ਨਵਾਂ ਹਾਣਾ ਜਵਾਨੀ ਦੇ ਵਿੱਚ, ਇੱਕ ਪੱਚੀ ਵੀਰਾਂ ਨੇ ਕੀਤਾ ਮੁੱਲ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਪਿੰਡ ਚੀਮਾ ਜ਼ਿਲ੍ਹਾ ਬਰਨਾਲਾ, ਕਿਸੇ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖ।